ਆ ਜਿਹੜੀ ਬੇਲ ਹੈ, ਇਹ ਮਾਣਯੋਗ ਪੰਜਾਬ ਹਰਿਆਣਾ ਹਾਈ ਕੋਰਟ ਨੇ ਸਰਦਾਰ ਬਿਕਰਮ ਸਿੰਘ ਮਜੀਠੀਆ ਨੂੰ ਦਿੱਤੀ। ਉਹ ਪ੍ਰੈਸ ਕਾਨਫਰੰਸ ਹੁੰਦੇ ਸਾਰ ਹੀ ਗਿਆਰਾਂ ਤਰੀਕ ਨੂੰ ਸਰਦਾਰ ਬਿਕਰਮ ਸਿੰਘ ਮਜੀਠੀਆ ਨੂੰ ਸੰਮਨ ਨਿਕਲ ਜਾਂਦੇ ਔਰ ਉਸ ਤੋਂ ਬਾਅਦ ਖੇਡ ਸ਼ੁਰੂ ਹੁੰਦਾ ਹੈ ਫੈਬਰੀਕੇਸ਼ਨ ਦਾ। ਉਸ ਤੋਂ ਬਾਅਦ ਖੇਡ ਸ਼ੁਰੂ ਹੁੰਦਾ ਹੈ ਕਿ ਸਰਦਾਰ ਬਿਕਰਮ ਸਿੰਘ ਮਜੀਠੀਆ ਨੂੰ ਕਿਵੇਂ ਇੱਕ ਝੂਠੇ ਕੇਸ 'ਚ ਫਸਾਇਆ ਜਾਵੇ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Chakde T V ਤੇ ਮੈਂ ਹਾਂ ਤੁਹਾਡਾ ਰਿੰਪੀ। ਦੱਸਦੇ ShiromaniAkaliDal ਦੇ ਬੁਲਾਰੇ ਐਡਵੋਕੇਟ ਅਰਸ਼ਦੀਪ ਸਿੰਘ ਕਲੇਰ ਵੱਲੋਂ ਬਿਕਰਮ ਸਿੰਘ ਮਜੀਠੀਆ ਦੇ ਹੱਕ ਦੇ ਵਿੱਚ ਬੀਤੀ ਦਿਨ ਇੱਕ ਪ੍ਰੈਸ ਕਾਨਫਰੰਸ ਜਿਹੜੀ ਕੀਤੀ ਗਈ। ਇਸ ਦੌਰਾਨ ਅਰਸ਼ਦੀਪ ਵੱਲੋਂ ਸੀਐਮ ਮਾਨ ਦੇ ਨਾਲ ਡੀਜੀਪੀ ਦੇ ਵੱਡਾ ਸਵਾਲ ਖੜੇ ਕੀਤੇ ਗਏ। ਉਹਨਾਂ ਨੇ ਕਿਹਾ ਕਿ ਪਹਿਲਾਂ ਤਾਂ ਕੇਸ ਦੇ ਵਿੱਚ ਉਪਕਾਰ ਸਿੰਘ ਸੰਧੂ ਨੂੰ ਗਵਾਹ ਵਜੋਂ ਸੱਦਿਆ ਗਿਆ ਸੀ, ਜਦੋਂ ਉਹਨਾਂ ਨੇ ਦੋ ਸਾਲ ਪਹਿਲਾਂ ਮਜੀਠੀਆ ਖਿਲਾਫ ਦਰਜ ਹੋਏ ਝੂਠੇ ਨਸ਼ਾ ਤੇ ਕੇਸ ਦੇ ਵਿੱਚ ਜਾਂਚ ਵਿੱਚ ਸ਼ਾਮਿਲ ਹੋਣ ਤੋਂ ਨਾ ਇਨਕਾਰ ਕਰ ਦਿੱਤਾ ਤਾਂ ਉਹਨਾਂ ਨੂੰ ਝੂਠੇ ਬਿਆਨਾਂ ਤੇ ਦਸਤਾਵੇਜ਼ ਕਰਨ ਦੇ ਜਿਹੜੇ ਵਾਸਤੇ ਕਹਿ ਦਿੱਤਾ ਗਿਆ। ਇਸ ਦੌਰਾਨ ਅਰਸ਼ਦੀਪ ਕਲੇਰ ਵੱਲੋਂ ਸੀਐਮ ਮਾਨ ਤੇ ਡੀਜੀਪੀ ਤੇ ਨਿਸ਼ਾਨਾ ਸਾਧਿਆ ਗਿਆ। ਉਹਨਾਂ ਨੇ ਉਹਨਾਂ ਨੇ ਕਈ ਵੱਡੇ ਸਵਾਲ ਉਹਨਾਂ ਦੇ ਕੋਲੋਂ ਪੁੱਛੇ। ਇਸ ਮੌਕੇ ਅਰਸ਼ਦੀਪ ਕਲੇਰ ਨੇ ਕਿਹਾ ਹੈ ਕਿ ਇੱਕ ਵਕੀਲ ਸਰਬਜੀਤ ਸਿੰਘ ਵੇਰਕਾ ਦੇ ਘਰ ਪਹੁੰਚਦੇ ਨੇ ਤਾਂ ਉਹਨਾਂ ਦੇ ਕੋਲ ਮਜੀਠੀਆ ਨੂੰ ਫਸਾਉਣ ਦੇ ਮਕਸਦ ਨਾਲ ਝੂਠੇ ਬਿਆਨ ਤੇ ਦਸਤਾਵੇਜ਼ ਕਰਵਾਉਣ ਵਾਸਤੇ ਕਿਹਾ ਜਾਂਦਾ। ਅਰਸ਼ਦੀਪ ਕਲੇਰ ਨੇ ਡੀਜੀਪੀ ਨੂੰ ਸਵਾਲ ਪੁੱਛਿਆ ਕਿ ਸਰਕਾਰ ਸਰਬਜੀਤ ਸਿੰਘ ਵੇਰਕਾ ਨੂੰ ਇੱਕ ਝੂਠੇ ਬਿਆਨ ਰਾਹੀਂ ਕੇਸ ਦੇ ਵਿੱਚ ਗਵਾਹ ਬਣਾਉਣ ਦਾ ਯਤਨ ਕਿਉਂ ਕਰ ਰਹੀ ਹੈ। ਉਹਨਾਂ ਨੇ ਵੀ ਕਿਹਾ ਕਿ ਇਸ ਕੇਸ ਨਾਲ ਸਰਕਾਰ ਮਜੀਠੀਆ ਨੂੰ ਡਰਾ ਕੇ ਚੁੱਪ ਕਰਵਾਉਣ ਦੀ ਜਿਹੜੀ ਹੁਣ ਕੋਸ਼ਿਸ਼ ਕਰ ਰਹੀ ਹੈ। ਸੁਣੋ ਹੋਰ ਕੀ ਕੁਝ ਬੋਲ ਰਹੇ ਨੇ ਅਰਸ਼ਦੀਪ ਕਲੇਰ ਸਿੰਘ।
ਸਰਦਾਰ ਬਿਕਰਮ ਸਿੰਘ ਮਜੀਠੀਆ ਨੂੰ ਜਦੋਂ ਜਦੋਂ ਮਾਣਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਬੇਲ ਦਿੱਤੀ, ਆ ਬੇਲ ਆਰਡਰ ਹੈ, ਮੈਂ ਤੁਹਾਡੇ ਨਾਲ ਸਾਂਝਾ ਕਰੂੰਗਾ। ਇਸ ਬੇਲ ਆਰਡਰ ਦੇ ਵਿੱਚ ਕਿਉਂਕਿ ਪਰਚਾ ਝੂਠਾ ਇਹ ਕਾਂਗਰਸ ਦੀ ਸਰਕਾਰ ਨੇ ਦਰਜ ਕੀਤਾ ਔਰ ਉਸ ਤੋਂ ਬਾਅਦ ਬੇਲ ਆਮ ਆਦਮੀ ਪਾਰਟੀ ਦੀ ਸਰਕਾਰ ਉਹਨਾਂ ਦੇ ਸਮੇਂ ਦੌਰਾਨ ਮਿਲੀ। ਤਿੰਨ ਤਰੀਕਾਂ ਲਈਆਂ ਭਗਵੰਤ ਮਾਨ ਸਾਹਿਬ ਦੀ ਸਰਕਾਰ ਨੇ, ਦਿੱਲੀਓਂ ਮਹਿੰਗੇ ਵਕੀਲ ਆਉਂਦੇ ਰਹੇ, ਪਰ ਹਾਈ ਕੋਰਟ ਦੇ ਵਿੱਚ ਤਿੰਨ ਤਰੀਕਾਂ ਦੇਣ ਦੇ ਬਾਵਜੂਦ ਸਰਦਾਰ ਬਿਕਰਮ ਸਿੰਘ ਮਜੀਠੀਆ ਦੇ ਖਿਲਾਫ ਇੱਕ ਵੀ ਸਬੂਤ ਆਮ ਆਦਮੀ ਪਾਰਟੀ ਦੀ ਸਰਕਾਰ ਨਹੀਂ ਪੇਸ਼ ਕਰ ਸਕੀ। ਔਰ ਉਸੇ ਬਿਹਾਫ ਤੇ ਆ ਜਿਹੜੀ ਬੇਲ ਹੈ, ਇਹ ਮਾਣਯੋਗ ਪੰਜਾਬ ਹਰਿਆਣਾ ਹਾਈ ਕੋਰਟ ਨੇ ਸਰਦਾਰ ਬਿਕਰਮ ਸਿੰਘ ਮਜੀਠੀਆ ਨੂੰ ਦਿੱਤੀ। ਕੱਲੀ ਬੇਲ ਹੀ ਨਹੀਂ ਦਿੱਤੀ, ਇਹਦੇ 'ਚ ਫਾਈਂਡਿੰਗ ਵੀ ਦਿੱਤੀ ਕਿ ਇੱਕ ਵੀ ਸਬੂਤ ਪੰਜਾਬ ਸਰਕਾਰ, ਆਮ ਆਦਮੀ ਪਾਰਟੀ ਦੀ ਸਰਕਾਰ ਸਰਦਾਰ ਬਿਕਰਮ ਸਿੰਘ ਮਜੀਠੀਆ ਦੇ ਖਿਲਾਫ ਨਹੀਂ ਪੇਸ਼ ਕਰ ਸਕੀ ਜਿਹਦੇ ਕਰਕੇ ਉਹਨਾਂ ਨੂੰ ਇਸ ਕੇਸ ਦੇ ਨਾਲ ਜੋੜਿਆ ਜਾ ਸਕੇ। ਇਹ ਫਾਈਂਡਿੰਗ ਹੈ। ਔਰ ਇਸ ਫਾਈਂਡਿੰਗ ਦੇ ਨਾਲ ਇੱਕ ਸ਼ਖਸ ਦੇ ਉੱਪਰ ਹੋਰ ਵੀ ਇਸ ਜੱਜਮੈਂਟ ਦੇ ਵਿੱਚ ਕਮੈਂਟ ਹੋਇਆ, ਉਹ ਸੀ ਬੋਨੀ ਅਜਨਾਲਾ ਦੇ ਉੱਪਰ। ਹਾਈ ਕੋਰਟ ਨੇ ਇਹ ਗੱਲਾਂ ਦਾ ਸੰਗਿਆਨ ਲਿਆ, ਤਾਂ ਹੀ ਉਹਨਾਂ ਨੇ ਆਪਣੇ ਆਰਡਰ 'ਚ ਲਿਖਿਆ ਕਿ ਇਹ ਬੰਦਾ ਸਟੇਟਮੈਂਟਾਂ ਲਗਾਤਾਰ ਬਦਲ ਰਿਹਾ ਹੈ, ਆਪਣੇ ਪਰਸਨਲ ਮੁਫਾਦ ਲਈ ਵਰਤ ਰਿਹਾ, ਬਦਲ ਰਿਹਾ ਹੈ ਤੇ ਇਹਨਾਂ ਦੀ ਸਟੇਟਮੈਂਟ ਤੇ ਭਰੋਸਾ ਨਹੀਂ ਕੀਤਾ ਜਾ ਸਕਦਾ। ਇਹ ਡਿਸਕ੍ਰੈਡਿਟਡ ਵਿਟਨੈਸ ਹੈ ਔਰ ਸਿਕਿਉਰਿਟੀ ਲੈਣ ਦੇ ਲਈ ਇਹ ਕੰਮ ਕਰ ਰਿਹਾ। ਇਸ ਆਰਡਰ ਤੋਂ ਬਾਅਦ ਬੇਲ ਹੋ ਜਾਂਦੀ ਹੈ। ਦੋ ਸਾਲ ਹੋ ਗਏ ਉਸ ਝੂਠਾ ਪਰਚਾ ਦਰਜ ਹੋਏ ਨੂੰ।
ਦੋ ਸਾਲ ਦੇ ਵਿੱਚ ਐਸਆਈਟੀ ਦੀ ਇਨਵੈਸਟੀਗੇਸ਼ਨ ਬਦਲੀ। ਉਸ ਤੋਂ ਬਾਅਦ ਪੰਜ ਮਹੀਨੇ ਇਹ ਜਿਹੜੇ ਅੱਜ ਦੇ ਮੁਖੀ ਨੇ ਛੀਨਾ ਸਾਹਿਬ, ਪੰਜ ਮਹੀਨੇ ਤਾਂ ਇਹਨਾਂ ਨੂੰ ਐਸਆਈਟੀ ਮੁਖੀ ਬਣਿਆ ਨੂੰ ਹੋ ਗਏ ਇਸ ਕੇਸ ਦੇ ਵਿੱਚ। ਕੀ ਪੰਜ ਮਹੀਨਿਆਂ ਦੌਰਾਨ ਇੱਕ ਵਾਰ ਵੀ ਸਰਦਾਰ ਬਿਕਰਮ ਸਿੰਘ ਮਜੀਠੀਆ ਨੂੰ ਕਿਸੇ ਇਨਵੈਸਟੀਗੇਸ਼ਨ ਦੇ ਲਈ ਬੁਲਾਇਆ ਗਿਆ? ਦੱਸਣ ਔਨ ਰਿਕਾਰਡ। ਕਦੇ ਨਹੀਂ ਬੁਲਾਇਆ। ਇਹ ਬੁਲਾਉਣਾ ਕਦੋਂ ਸ਼ੁਰੂ ਹੋਇਆ? ਜਦੋਂ ਨੌਂ ਦਸੰਬਰ ਦੋ ਹਜ਼ਾਰ ਤੇਈ ਨੂੰ ਸਰਦਾਰ ਬਿਕਰਮ ਸਿੰਘ ਮਜੀਠੀਆ ਨੇ ਇਸੇ ਸ਼੍ਰੋਮਣੀ ਅਕਾਲੀ ਦਲ ਦੇ ਦਫ਼ਤਰ ਤੋਂ ਇੱਕ ਪ੍ਰੈਸ ਕਾਨਫਰੰਸ ਕੀਤੀ, ਜਿੱਥੇ ਮੁੱਖ ਮੰਤਰੀ ਸਾਹਿਬ ਦੀ ਬੇਟੀ ਸੀਰਤ ਨੇ ਮੁੱਖ ਮੰਤਰੀ ਸਾਹਿਬ ਦੇ ਖਿਲਾਫ ਗੰਭੀਰ ਇਲਜ਼ਾਮ ਲਾਏ। ਉਹ ਪ੍ਰੈਸ ਕਾਨਫਰੰਸ ਹੁੰਦੇ ਸਾਰ ਹੀ ਗਿਆਰਾਂ ਤਰੀਕ ਨੂੰ ਸਰਦਾਰ ਬਿਕਰਮ ਸਿੰਘ ਮਜੀਠੀਆ ਨੂੰ ਸੰਮਨ ਨਿਕਲ ਜਾਂਦੇ ਨੇ ਔਰ ਉਸ ਤੋਂ ਬਾਅਦ ਖੇਡ ਸ਼ੁਰੂ ਹੁੰਦਾ ਹੈ ਫੈਬਰੀਕੇਸ਼ਨ ਦਾ। ਉਸ ਤੋਂ ਬਾਅਦ ਖੇਡ ਸ਼ੁਰੂ ਹੁੰਦਾ ਹੈ ਕਿ ਸਰਦਾਰ ਬਿਕਰਮ ਸਿੰਘ ਮਜੀਠੀਆ ਨੂੰ ਕਿਵੇਂ ਇੱਕ ਝੂਠੇ ਕੇਸ 'ਚ ਫਸਾਇਆ ਜਾਏ। ਦੇਖੋ, ਕਹਾਣੀ ਦੇ ਕਿਰਦਾਰ ਉਹੀ ਨੇ, ਸਿਰਫ ਪ੍ਰੋਡਿਊਸਰ ਤੇ ਡਾਇਰੈਕਟਰ ਬਦਲੇ ਨੇ। ਪਹਿਲਾਂ ਇਸ ਕਹਾਣੀ ਦੇ ਪ੍ਰੋਡਿਊਸਰ ਤੇ ਡਾਇਰੈਕਟਰ ਸੀ ਚੰਨੀ ਸਰਕਾਰ ਤੇ ਉਹਨਾਂ ਦੇ ਅਹਿਲਕਾਰ, ਤੇ ਅੱਜ ਪ੍ਰੋਡਿਊਸਰ ਤੇ ਡਾਇਰੈਕਟਰ ਬਣ ਗਏ ਨੇ ਮੁੱਖ ਮੰਤਰੀ ਪੰਜਾਬ, ਕਿਉਂਕਿ ਇੱਕ ਪਰਸਨਲ ਰੰਜਿਸ਼ ਹੈ। ਕਿਰਦਾਰ ਹਰਪ੍ਰੀਤ ਸਿੱਧੂ, ਕਿਰਦਾਰ ਸਰਬਜੀਤ ਵੇਰਕਾ, ਕਿਰਦਾਰ ਬੋਨੀ ਅਜਨਾਲਾ। ਤਾਂ ਬੋਨੀ ਅਜਨਾਲਾ ਦੇ ਕਹਿਣ ਤੇ ਇੱਕ ਵਿਟਨੈਸ ਇਸ ਕੇਸ ਦੇ ਵਿੱਚ ਨਵਾਂ ਪਲਾਂਟ ਕਰਨ ਦੀ ਕਵਾਇਦ ਖੜੀ ਹੁੰਦੀ ਹੈ। ਇਹ ਕਿਹਨੂੰ ਵਿਟਨੈਸ ਪਲਾਂਟ ਕਰਨਾ ਚਾਹੁੰਦੇ ਨੇ? ਸਰਦਾਰ ਉਪਕਾਰ ਸਿੰਘ ਸੰਧੂ ਸਾਹਿਬ ਨੂੰ। ਇਹ ਸਰਦਾਰ ਉਪਕਾਰ ਸਿੰਘ ਸੰਧੂ ਸਾਹਿਬ ਨੇ ਦੱਸਿਆ ਕਿ ਮੈਨੂੰ ਸਰਬਜੀਤ ਵੇਰਕਾ, ਜਿਹੜੇ ਐਡਵੋਕੇਟ ਹੈ, ਹਿਊਮਨ ਰਾਈਟਸ ਦਾ ਕੰਮ ਵੀ ਕਰਦੇ ਨੇ, ਉਹਨਾਂ ਨੇ ਮੈਨੂੰ ਫੋਨ ਕਰਕੇ ਕਿਹਾ ਕਿ ਬੋਨੀ ਅਜਨਾਲਾ ਕਹਿੰਦਾ ਕਿ ਤੁਸੀਂ ਇਸ ਕੇਸ ਦੇ ਵਿੱਚ ਬਤੌਰ ਗਵਾਹ ਪੇਸ਼ ਹੋ। ਕਹਿੰਦੇ ਮੈਂ ਉੱਥੇ ਵੀ ਕਿਹਾ ਕਿ ਮੈਨੂੰ ਕੀ ਲੋੜ ਹੈ, ਨਾ ਮੇਰਾ ਕੋਈ ਵਾਹ ਵਾਸਤਾ, ਨਾ ਮੇਰਾ ਕੋਈ ਲਾਗਾ ਤੇਗਾ, ਨਾ ਮੈਂ ਜਾਣਾ, ਮੈਂ ਕਿਉਂ ਪੇਸ਼ ਹੋਵਾਂ? ਫਿਰ ਔਨ ਰਿਕਾਰਡ ਇਹ ਸਰਦਾਰ ਉਪਕਾਰ ਸਿੰਘ ਸੰਧੂ ਨੂੰ ਐਜ਼ ਵਿਟਨੈਸ ਉਥੇ ਸਮਨ ਕਰਦੇ ਨੇ। ਉਹ ਸਮਨਾਂ ਦੇ ਉੱਤੇ ਸਰਦਾਰ ਉਪਕਾਰ ਸਿੰਘ ਸੰਧੂ ਨੇ ਲਿਖ ਕੇ ਭੇਜਿਆ, ਰਿਪੋਰਟ ਹੈ, ਸਰਕਾਰ ਜਾਰੀ ਕਰੇ, ਕਿ ਜੀ ਮੈਂ ਇਸ ਕੇਸ ਬਾਰੇ ਨਾ ਕੁਝ ਜਾਣਦਾ, ਨਾ ਮੇਰਾ ਇਹ ਚੀਜ਼ਾਂ ਨਾਲ ਕੋਈ ਲਾਗਾ ਤੇਗਾ, ਨਾ ਮੈਨੂੰ ਕੋਈ ਇਨਫੋਰਮੇਸ਼ਨ ਹੈ, ਮੈਨੂੰ ਕਾਹਦੇ ਲਈ ਬੁਲਾ ਰਹੇ? ਔਰ ਉਸ ਤੋਂ ਬਾਅਦ ਇਹ ਹੁਸ਼ਿਆਰੀ ਕੀ ਕਰਦੇ ਨੇ ਕਿ ਇਹ ਫੇਰ ਦੁਬਾਰਾ ਸਰਬਜੀਤ ਵੇਰਕਾ ਸਾਹਿਬ ਇਹ ਜਾਂਦੇ ਨੇ ਸਰਦਾਰ ਉਪਕਾਰ ਸਿੰਘ ਸੰਧੂ ਕੋਲੇ। ਇਹ ਕਹਿੰਦੇ ਜੀ ਆਹ ਤੁਹਾਡਾ ਇੱਕ ਰਿਟਨ ਬਿਆਨ ਅਸੀਂ ਲਿਆਂਦਾ ਤਿਆਰ ਕਰਕੇ, ਤੁਹਾਨੂੰ ਐਸਆਈਟੀ ਕੋਲੇ ਜਾਣ ਦੀ ਲੋੜ ਨਹੀਂ, ਤੁਸੀਂ ਆਹ ਰਿਟਨ ਬਿਆਨ ਤੇ ਦਸਤਖਤ ਕਰ ਦਿਓ। ਹੁਣ ਮੈਂ ਪੁੱਛਣਾ ਚਾਹੁੰਦਾ ਪੰਜਾਬ ਦੇ ਮਾਣਯੋਗ ਡੀਜੀਪੀ ਸਾਹਿਬ ਨੂੰ। ਦੇਖੋ, ਡੀਜੀਪੀ ਸਾਹਿਬ ਤੇ ਅਸੀਂ ਵਿਸ਼ਵਾਸ ਕਰਦੇ ਹਾਂ, ਡੀਜੀਪੀ ਸਾਹਿਬ ਦੀ ਇੱਕ ਕ੍ਰੈਡੀਬਿਲਟੀ ਹੈ, ਇੱਕ ਚੰਗਾ ਸਰਵਿਸ ਰਿਕਾਰਡ ਹੈ। ਕੀ ਐਸਆਈਟੀ ਇਸ ਤਰੀਕੇ ਵਰਕ ਕਰਦੀ ਹੈ ਡੀਜੀਪੀ ਸਾਹਿਬ?
ਮੁੱਖ ਮੰਤਰੀ ਭਗਵੰਤ ਮਾਨ ਸਾਹਿਬ, ਤੁਸੀਂ ਗ੍ਰਹਿ ਮੰਤਰੀ ਹੋ, ਕੀ ਇਹ ਸਾਰਾ ਕੁਝ ਤੁਹਾਡੇ ਇਸ਼ਾਰੇ ਦੇ ਉੱਤੇ ਹੋ ਰਿਹਾ? ਆ ਛੱਬੀ ਤਰੀਕ ਦੀ ਲੈਟਰ ਹੈ ਡੀਜੀਪੀ ਸਾਹਿਬ ਨੂੰ ਔਰ ਇਹਦੇ ਨਾਲ ਇਹ ਬਿਆਨ ਨੱਥੀ ਹੈ, ਔਨ ਰਿਕਾਰਡ ਹੈ ਡੀਜੀਪੀ ਸਾਹਿਬ ਕੋਲੇ। ਔਰ ਕੱਲ ਫੇਰ ਇੱਕ ਦੁਬਾਰਾ ਅਠਾਈ ਤਰੀਕ ਨੂੰ ਐਸਆਈਟੀ ਮੁਖੀ ਨੂੰ ਵੀ ਲੈਟਰ ਲਿਖੀ ਹੈ ਤੇ ਡੀਜੀਪੀ ਸਾਹਿਬ ਨੂੰ ਵੀ ਲੈਟਰ ਲਿਖੀ ਹੈ। ਕੀ ਐਸਆਈਟੀ ਫੈਬਰੀਕੇਟ ਕਰਨਾ ਚਾਹ ਰਹੀ ਹੈ? ਜੋ ਕੁਝ ਪਹਿਲਾਂ ਕੁੰਵਰ ਵਿਜੇ ਪ੍ਰਤਾਪ ਕਰਦੇ ਰਹੇ, ਕੀ ਹੁਣ ਛੀਨਾ ਸਾਹਿਬ ਵੀ ਉਸੇ ਰਾਹ ਤੇ ਨੇ? ਔਰ ਇਹ ਲੋਕਾਂ ਦੀ ਗਿਰੀ ਹੋਈ ਸੋਚ, ਇਹ ਆਮ ਆਦਮੀ ਪਾਰਟੀ ਦਾ ਗਿਰਿਆ ਹੋਇਆ ਕਿਰਦਾਰ, ਇਹਦੇ ਚ ਭੈਣ ਜੀ ਹਰਸਿਮਰਤ ਕੌਰ ਬਾਦਲ ਨੂੰ ਵੀ ਇੰਪਲੀਕੇਟ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਮੈਂ ਪੁੱਛਣਾ ਚਾਹੁੰਦਾ ਮੁੱਖ ਮੰਤਰੀ ਨੂੰ ਕਿ ਇਸ ਲੈਵਲ ਤੇ ਆ ਗਏ? ਪਹਿਲਾਂ ਸਰਦਾਰ ਬਿਕਰਮ ਸਿੰਘ ਮਜੀਠੀਆ ਦੇ ਘਰੋਂ ਤੁਸੀਂ ਝੂਠੇ ਕੇਸ 'ਚ ਫਸਾਣਾ ਚਾਹਿਆ, ਹਾਈ ਕੋਰਟ ਨੇ ਨਾਲੇ ਤਾਂ ਝਾੜ ਲਾਈ, ਨਾਲੇ ਉਹ ਜਿਹੜੀ ਤੁਹਾਡੀ ਸਮਨਿੰਗ ਸੀ ਉਹ ਸਟੇ ਕਰਤੀ, ਤੇ ਉਸ ਤੋਂ ਬਾਅਦ ਮੈਨੂੰ ਲੱਗਿਆ, ਪਤਾ ਲੱਗਿਆ ਕਿ ਉਹ ਜੱਜ ਸਾਹਿਬ ਤੇ ਵੀ ਕੋਈ ਐਕਸ਼ਨ ਹੋਇਆ। ਹਾਲਾਂਕਿ ਮੈਂ ਨਹੀਂ ਕਹਿ ਸਕਦਾ ਕਿ ਇਸ ਕਰ ਕਰਕੇ ਹੋਇਆ ਕਿ ਕਿਸੇ ਹੋਰ ਕਰਕੇ ਹੋਇਆ, ਪਰ ਜੱਜ ਸਾਹਿਬ ਨੂੰ ਵੀ ਸਸਪੈਂਡ ਕੀਤਾ ਗਿਆ। ਤੇ ਹੁਣ ਤੁਸੀਂ ਆਹ ਚੀਜ਼ਾਂ ਤੇ ਉਤਰੇ ਆਏ, ਇਹ ਤਰ੍ਹਾਂ ਦੀ ਰਾਜਨੀਤੀ ਕਰਨੀ ਚਾਹੁੰਦੇ ਹੋ, ਬਿਆਨ ਲਿਖ ਕੇ ਭੇਜਦੇ ਹੋ ਤੁਸੀਂ। ਔਰ ਡੀਜੀਪੀ ਸਾਹਿਬ ਤੋਂ ਆਸ ਕਰਦੇ ਹਾਂ ਕਿ ਹੁਣ ਇਹਦਾ ਜਵਾਬ ਦੇਣਗੇ। ਇਹ ਕੋਈ ਛੋਟਾ, ਮੈਂ ਕਹਿੰਦਾ ਵੀ ਇਹ ਛੋਟਾ ਕੰਮ ਨਹੀਂ। ਇੱਕ ਇਨਵੈਸਟੀਗੇਸ਼ਨ ਮੁੱਖ ਮੰਤਰੀ ਜੀ ਚ ਖੁਦ ਇਨਵੋਲਵਡ ਹੋਣ ਤੇ ਉਹ ਡਾਕੂਮੈਂਟ ਫੈਬਰੀਕੇਟ ਕਰ ਰਹੀ ਹੋਵੇ, ਕੀ ਇਹ ਐਸਆਈਟੀ ਦਾ ਕੰਮ ਸਿਰਫ ਤੇ ਸਿਰਫ ਮੁੱਖ ਮੰਤਰੀ ਦੀ ਡਿਕਟੇਟਸ ਨੂੰ ਫੋਲੋ ਕਰਕੇ ਝੂਠਾ ਮੁਕੱਦਮਾ ਦਰਜ ਕਰਨਾ ਕੀ ਹੈ ਨਾ? ਆ ਜਵਾਬ, ਇਹਦਾ ਜਵਾਬ ਦੇਣਾ ਪਊਗਾ ਜੀ।